ਅਸੀਂ ਆਪਦੀ ਜੋ ਵੀ ਹੈਗੀ ਉਹ ਜਾਇਦਾਦ ਦੇ ਵਿੱਚੋਂ ਆਪਦੀ ਭੈਣ ਦਾ ਹਿੱਸਾ ਵੀ ਰੱਖਿਆ ਹੋਇਆ।
ਤੁਸੀਂ ਵੀ ਅੱਗੇ ਜੇਸਨ ਦੀ ਬੋਤਲ ਰੱਖ ਲੈਂਦੇ ਹੋ, ਫਿਰ ਉਦੋਂ ਆਉਂਦਾ ਮਨ ਦੇ ਵਿੱਚ ਵੀ ਯਾਰ ਇਹਦਾ ਸ਼ਾਇਦ ਗਲਤ ਇਫੈਕਟ ਨਾ ਜਾ ਵੜੇ, ਜਾਂ ਨਹੀਂ ਲੱਗਦਾ?
ਹਾਂਜੀ। ਕਿ ਲੋਕਾਂ ਦੇ ਬੱਚੇ ਮਤਲਬ ਬੁਰਕੀ ਵੀ ਨਹੀਂ ਲੰਘਾਉਂਦੇ ਕਿ ਜਦੋਂ ਤੱਕ ਉਹਨਾਂ ਦੇ ਅੱਗੇ ਫੋਨ ਨਹੀਂ ਪਿਆ
ਹੂੰ।
ਹੂੰ।
ਹੁੰਦਾ।
ਨਹੀਂ, ਜਿਵੇਂ ਖਿਡਾਰੀ ਦਾ ਪੇਚ ਲਾਉਂਦੇ ਆ, ਭਲਵਾਨ ਦਾ ਪੇਚ ਲਾਉਂਦੇ ਆ, ਕਦੇ ਲੱਖੇ ਨੇ ਨਹੀਂ ਦਾ ਪੇਚ ਲਾਉਣ ਦੀ ਕੋਸ਼ਿਸ਼ ਕਰੀ ਵੀ ਕਿਸੇ ਨੂੰ ਫੋਨ ਮਾਰੀਏ, ਮਿਲੀਏ, ਜਾਂ ਤੁਹਾਡੇ ਨਾਲ ਕੋਈ ਲਾ ਗਿਆ ਹੋਵੇ?
ਹਾਂ। ਹੋ ਜੋਗੀ ਮੁੜ ਪਹਾੜਾਂ ਨੂੰ ਪਰਤੇ, ਚਰਖੇ ਦੀ ਕੂਕ ਨਾ ਰਹੀ ਨੀ ਜਿੰਦੇ। ਹਾਂਜੀ
ਤੁਹਾਡੇ ਇੱਕ, ਤੁਸੀਂ ਚਾਰ ਭਰਾ ਹੋ ਹਨਾ, ਇੱਕ ਸਿਸਟਰ ਆ ਤੁਹਾਡੇ, ਤਾਂ ਫਿਰ ਉਹ ਕੋਈ ਬੌਂਡ ਦੀ ਗੱਲ ਦੱਸੋ ਤੁਹਾਡਾ ਆਪਣੀ ਸਿਸਟਰ ਦੇ ਨਾਲ, ਕਿਉਂਕਿ ਚਾਰ ਭਰਾਵਾਂ ਦੀ ਲਾਡਲੀ ਭੈਣ ਇੱਕ ਲਾਡ ਵੀ ਬਹੁਤ ਹੁੰਦਾ, ਤੇ ਉਹਦੇ ਬਾਰੇ ਥੋੜਾ ਦੱਸੋ।
ਹਾਂਜੀ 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 ਹਾਂਜੀ। ਬੜਾ ਜੀ ਮੈਨੂੰ ਭੈਣ ਜੀ ਸਭ ਤੋਂ ਵੱਡੇ ਨੇ ਐਕਚੁਅਲੀ।
ਹੂੰ।
ਹੁਣ ਵੱਡੀ ਭੈਣ ਤੇ ਉਂਝ ਹੀ ਤੁਹਾਨੂੰ ਪਤਾ ਹੈ ਮਾਂ ਹੀ ਹੁੰਦੀ ਹੈ ਦੂਜੀ ਤੁਹਾਡੀ, ਔਰ ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹ।
ਬਿਲਕੁਲ। ਹੂੰ।
ਅਤੇ ਅੱਜ ਵੀ ਜਦੋਂ ਵੀ ਮੈਂ ਕੁਛ ਕੁ ਦਿਨ ਜੇ ਨਾ ਉਹਨਾਂ ਨੂੰ ਫੋਨ ਕਰਾਂ ਤਾਂ ਫੋਨ ਆਉਂਦਾ ਤੂੰ ਕਿਵੇਂ ਹੈ, ਕਿੱਥੇ ਹੈ, ਠੀਕ ਹੈ, ਬੰਬੇ ਹੈ ਕਿ ਮੋਹਾਲੀ ਹੈ।
ਹੂੰ। ਹੂੰ।
ਅਤੇ ਖੈਰ ਭੈਣਾਂ ਤਾਂ ਫਿਰ ਭੈਣਾਂ ਹੀ ਨੇ ਜੀ, ਹੈ ਨਾ।
ਹੂੰ, ਭੈਣਾਂ ਭੈਣਾਂ ਹੁੰਦੀਆਂ ਨੇ।
ਹਾਂ, ਖੂਨ ਖੂਨ ਹੀ ਹੈ ਜੀ ਆਪਣਾ, ਬੋਲਦਾ ਉਹ।
ਹੂੰ। ਅੱਛਾ, ਪਰ ਇਹ ਬਹੁਤ ਸਾਰੇ ਲੋਕਾਂ ਨੇ ਫਿਲਮ ਦੇ ਵਿੱਚ ਵੀ ਜਿੱਦਾਂ ਸ਼- ਇੱਕ ਗੱਲ ਆ ਹਨਾ, ਭਰਾਵਾਂ ਦੀ ਗੱਲ ਆ, ਤਾਂ ਬਹੁਤ ਸਾਰੇ ਲੋਕਾਂ ਨੇ ਰਿਸ਼ਤੇ ਵੰਡ ਜੇ ਲਏ ਵੀ ਬਹੁਤ ਸਾਰੇ ਲੋਕ ਇਸ ਗੱਲਾਂ ਕਰਦੇ ਆ ਅਕਸਰ ਅਸੀਂ ਪਿੰਡਾਂ 'ਚ ਵੀ ਵੀ ਭੈਣ ਸਾਡੇ ਤੋਂ ਹਿੱਸਾ ਲੈ ਗਈ, ਜਾਂ ਜ਼ਮੀਨਾਂ ਨੇ ਬਹੁਤ ਰਿਸ਼ਤੇ ਭੈਣਾਂ ਭਰਾਵਾਂ ਦੇ ਵੀ ਬਾਈ ਫਿੱਕੇ ਪਾਤੇ।
ਹਾਂਜੀ। ਹੂੰ। ਹਾਂਜੀ।
ਤੁਸੀਂ ਇਸ ਚੀਜ਼ ਨੂੰ ਦੇਖਿਆ ਹੋਣਾ, ਆਬਜ਼ਰਵ ਕਰਿਆ ਹੋਣਾ ਆਲੇ ਦੁਆਲੇ।
ਗੱਲ ਇਹ ਹੈ ਕਿ ਵੇਖੋ, ਜੇ ਤਾਂ ਆਪਾਂ ਲਾਈਏ ਕਾਨੂੰਨ ਦੀ ਗੱਲ, ਜਿਹੜਾ ਕਿ ਕਾਨੂੰਨ ਬਣ ਗਿਆ ਹੈ ਕਿ ਵੇਖੋ ਅਸਲ ਦੇ ਵਿੱਚ ਮੇਰਾ ਜਿਹੜਾ ਮੰਨਣਾ ਹੈ ਉਹ ਵੀ ਬਰਾਬਰ ਦੀਆਂ ਹਿੱਸੇਦਾਰ ਨੇ।
ਹੂੰ। ਹੂੰ। ਠੀਕ ਹੈ।
ਲਿੰਗ ਚੇਂਜ ਹੋਇਆ, ਬਾਕੀ ਸਭ ਕੁਝ ਸੇਮ ਹੈ।
ਹੂੰ। ਹੂੰ। ਠੀਕ ਹੈ।
ਇਹ ਨਹੀਂ ਕਿ ਜੇ ਚਾਰ ਭਰਾ ਅਸੀਂ ਅਤੇ ਜੀ ਸਾਡਾ ਹੀ ਹਿੱਸਾ ਹੈ ਅਤੇ ਭੈਣ ਦਾ ਹੈ ਨਹੀਂ।
ਹੂੰ।
ਮੇਰੇ ਹਿਸਾਬ ਨਾਲ ਜਿਹੜੀ ਜ਼ਹਿਨੀਅਤ ਹੈਗੀ ਸਾਡੀ ਮਾਸ਼ਰੇ ਦੀ, ਸਾਡੀ ਸੁਸਾਇਟੀ ਦੀ ਗਲਤ ਹੈ।
ਹੂੰ।
ਉਹਨਾਂ ਨੂੰ ਵੀ ਬਰਾਬਰ ਦਾ ਹੱਕ ਹੈ।
ਕਿਆ ਬਾਤ ਹੈ,
ਔਰ ਅਸੀਂ ਚਾਰ ਭਰਾ ਅਸੀਂ ਅਸੀਂ ਆਪਦੀ ਜੋ ਵੀ ਹੈਗੀ ਉਹ ਜਾਇਦਾਦ ਦੇ ਵਿੱਚੋਂ ਆਪਦੀ ਭੈਣ ਦਾ ਹਿੱਸਾ ਵੀ ਰੱਖਿਆ ਹੋਇਆ।
ਕਿਆ ਬਾਤ ਹੈ। ਇਹ ਬਹੁਤ ਵੱਡੀ ਇੱਕ ਮਤਲਬ ਹੈਗੀ ਆ ਵੀ ਅੱਜ ਕੱਲ੍ਹ ਚਲੋ ਗੱਲ ਕਹਿਣੀ ਨਹੀਂ ਚਾਹੀਦੀ, ਕਲਾਕਾਰ ਬਣੀ ਰੌਲਾ ਪਵਾਤਾ ਜ਼ਮੀਨਾਂ ਪਿੱਛੇ ਲੜ ਲੜ ਕੇ।
ਹਾਂਜੀ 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 ਹਾਂ, ਹੈ ਨਾ।
ਨਹੀਂ, ਅਸਲ ਮਸਲਾ ਇਹ ਹੁੰਦਾ ਨਾ ਭਾਜੀ, ਤੁਹਾਡੀ ਭੈਣ ਨੂੰ ਤੁਸੀਂ ਜ਼ਮੀਨ ਦੇ ਵੀ ਦਓਗੇ,
ਹਾਂ
ਹੂੰ।
ਪਰ ਤੁਹਾਡੇ ਘਰ ਜਿਹੜੀ ਕਿਸੇ ਦੀ ਭੈਣ ਵਿਆਹ ਕੇ ਲਿਆਈ ਆ,
ਹਾਂ,
ਹੂੰ।
ਉਹ ਨਹੀਂ ਦੇਣ ਦਊਗੀ।
ਉਹ ਨਹੀਂ ਦੇਣ ਦੋ।
ਹੂੰ।
ਮਸਲਾ ਉੱਥੇ ਖਰਾਬ ਹੁੰਦੇ ਨੇ ਐਕਚੁਅਲ, ਜੇ ਆਪਾਂ ਪ੍ਰੈਕਟੀਕਲ ਤੇ ਜਾਈਏ।
ਬਿਲਕੁਲ। ਬਸ ਮੈਨੂੰ ਐਂ ਲੱਗਦਾ ਹੁੰਦਾ ਵੀ ਜਦੋਂ ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਕਿਸੇ ਹੋਰ ਬੰਦੇ ਨੂੰ ਇਨਵੋਲਵ ਕਰ ਲੈਂਦੇ ਆ, ਉਹ ਬੰਦਾ ਜਿਹੜਾ ਤੁਹਾਡੀ ਲਾਈਫ 'ਚ ਸਾਲ ਪਹਿਲਾਂ ਆਇਆ, ਇੱਕ ਭੈਣ ਆ ਜਿਹੜੀ ਤੁਹਾਡੇ ਬਚਪਨ ਤੋਂ
ਕਰ ਲੈਂਦੇ ਆ। ਹਾਂਜੀ।
ਹਾਂਜੀ, ਹੈ ਨਾ, ਹੋਰ ਬਿਲਕੁਲ।
ਆ, ਤੁਹਾਡੇ ਨਾਲ ਆ ਤੀਹ ਸਾਲਾਂ ਤੋਂ ਹਨਾ। ਤੇ ਅੱਛਾ, ਫਿਰ ਕਦੇ ਰੱਖੜੀ ਪਿੱਛੇ ਵੀ ਹੋਇਆ ਸੀ ਵੀ ਉਹਦੇ ਪਹਿਲਾਂ ਬੰਨਤੀ ਮੇਰੇ ਬਾਅਦ 'ਚ ਬੰਨੀ ਆ?
ਨਹੀਂ, ਇੱਦਾਂ ਨਹੀਂ, ਬਟ ਉਹਨਾਂ ਨੂੰ ਕਿਉਂਕਿ ਮੈਂ ਮੈਨੂੰ ਲੱਗਦਾ ਜ਼ਿਆਦਾਤਰ ਮੈਂ ਬਾਹਰ ਹੀ ਟਾਈਮ ਮੇਰਾ ਮੁੰਬਈ 'ਚ ਹੀ ਲੰਘ ਗਿਆ।
ਠੀਕ ਹੈ।
ਅਤੇ ਫਿਰ ਉਹ ਭੈਣ ਜੀ ਉਹਨਾਂ ਨੇ ਆਏ ਸਾਲ ਮੈਨੂੰ ਫਿਰ ਉੱਥੇ ਚਿੱਠੀ ਰਾਹੀਂ ਭੇਜ ਦੇਣੀਆਂ ਰੱਖੜੀਆਂ, ਉਹ ਆਉਂਦੀਆਂ ਸੀਗੀਆਂ।
ਹੂੰ। ਅੱਛਾ, ਉਹ ਕਦੋਂ ਕਦੇ ਭਾਵੁਕ ਮੂਮੈਂਟ ਵੀ ਹੋਇਆ ਜਿਵੇਂ ਫਿਲਮ ਦੇ ਵਿੱਚ ਤੁਸੀਂ ਇੰਨਾ ਇੱਕ ਮਤਲਬ ਭੈਣ ਲਈ ਆਪਣੀ ਲਈ ਉਹ ਹੋ ਜਾਂਦੇ ਹੋ ਵੀ ਨਹੀਂ ਉਹ ਮੁੰਡਾ ਗਲਤ ਆ।
ਹਾਂ। ਹਾਂਜੀ
ਅੱਛਾ, ਫਿਰ ਚਲੋ ਇਹ ਸਵਾਲ ਵੀ ਇੱਕ ਜ਼ਰੂਰੀ ਆ ਵੀ ਰਿਸ਼ਤਾ ਕਰਨ ਵੇਲੇ ਫਿਰ ਤੁਹਾਡੀ ਇਨਵੋਲਵਮੈਂਟ ਕਿੰਨੀ ਕੁ ਰਹੀ?
ਹਾਂਜੀ ਹਾਂਜੀ ਹਾਂ।
ਇਹ ਫਿਲਮ ਦੇ ਵਿੱਚ ਹੀ ਆ?
ਨਹੀਂ ਨਹੀਂ, ਫਿਲਮ ਦੇ ਵਿੱਚ ਵੀ ਤੇ ਉਹਦੇ ਵਿੱਚ ਵੀ, ਐਸੇ ਨਿੱਜੀ ਜ਼ਿੰਦਗੀ ਦੇ ਵਿੱਚ ਵੀ।
ਅੱਛਾ ਅੱਛਾ, ਨਹੀਂ ਖੈਰ ਉਦੋਂ ਤਾਂ ਮੈਂ ਬਹੁਤ ਛੋਟਾ ਸੀਗਾ, ਮੈਂ ਸਭ ਤੋਂ ਛੋਟਾ ਮੈਂ ਯਾਨੀ ਕਿ।
ਛੋਟੇ ਸੀ। ਹੂੰ।
ਹਾਂਜੀ, ਹੁਣ ਤਾਂ ਈਵਨ ਕਿ ਭੈਣ ਜੀ ਸਾਡੇ ਦਾਦੀ ਬਣ ਗਏ ਨੇ, ਆਪਣਾ ਨਾਨੀ ਬਣ ਗਏ ਨੇ।
<laughs> ਹੂੰ।
ਹਾਂਜੀ, ਸੋ ਮੈਂ ਤਾਂ ਬਹੁਤ ਛੋਟਾ ਸੀ ਉਸ ਵੇਲੇ।
ਅੱਛਾ, ਆਖਰੀ ਜਿਹੇ ਸਵਾਲਾਂ ਤੋਂ ਪਹਿਲਾਂ ਗੀਤ ਸੁਣਨਾ ਤੁਹਾਡੇ ਤੋਂ, ਮੈਨੂੰ ਪਤਾ ਲੱਗਿਆ ਤੁਸੀਂ ਗਾਉਂਦੇ ਵੀ ਹੋ।
ਆਉਣੇ ਸੁਣਾਇਆ ਸੀ ਭਾਜੀ ਨੇ ਆਉਂਦੇ ਨੇ ਗੱਡੀ 'ਚ ਨਾ।
ਅੱਛਾ, ਸੁਣਾ ਦਿਓ ਫਿਰ ਇੱਕ। ਹੋ ਹੋ ਸਕਦਾ ਭਾਜੀ ਅਗਲੀ ਫਿਲਮ ਦੇ ਵਿੱਚ ਐ ਸਾਨੂੰ ਸਿੰਗਰ ਲਾਂਚ ਕਰਨ।
ਪਹਿਲਾ ਕਾਲਾ ਰੱਖ ਲਾ।
<laughs> ਕਸਮ ਨਾਲ।
ਕਸਮੈਲਾ ਜਿਹਾ ਰੱਖ ਲੈ।
ਅੱਛਾ।
ਚਲੋ ਮੈਂ ਤੁਹਾਨੂੰ ਮੈਂ ਆਪਣੇ ਹੀ ਇੱਕ ਦੋ ਟੱਪੇ ਤੁਹਾਨੂੰ ਸੁਣਾਉਣਾ।
ਜੀ।
ਹੂੰ।
ਪਹਿਲਾਂ ਸੀਗਾ ਕਿ ਆਪਾਂ ਸੁਣਦੇ ਹੁੰਦੇ ਸੀ ਕਿ ਜੋਗੀ ਉੱਤਰ ਪਹਾੜੋਂ ਆਏ ਚਰਖੇ ਦੀ ਕੂਕ ਸੁਣ ਕੇ ਨਹੀਂ ਜਿੰਦੇ ਮੇਰੀਏ।
ਹੂੰ। ਠੀਕ ਹੈ।
ਅਤੇ ਅਸੀਂ ਅੰਧਰੇਟੇ ਜਾ ਰਹੇ ਸੀ ਸ਼ੋਅ ਕਰਨ, ਜਦੋਂ ਮੈਂ ਡਿਪਾਰਟਮੈਂਟ ਹੁੰਦਾ ਸੀ ਪੰਜਾਬ ਯੂਨੀਵਰਸਿਟੀ ਪਟਿਆਲੇ, ਅਤੇ ਅੰਧਰੇਟੇ ਪਹਾੜਾਂ 'ਤੇ ਬੱਸ ਜਾ ਰਹੀ ਹੈ, ਚੜ੍ਹ ਰਹੀ ਹੈ, ਅਤੇ ਮੈਂ ਵੇਖਿਆ ਕਿ ਜੋਗੀ ਨਾ ਪਹਾੜੀ ਚੜ੍ਹਿਆ ਜਾ ਰਿਹਾ ਉੱਤੇ ਨੂੰ, ਥੱਲੇ ਆਉਣ ਦੀ ਬਜਾਏ ਉਹ ਉਤਾਂਹ ਨੂੰ ਜਾ ਰਿਹਾ।
ਹੂੰ। ਅੱਛਾ ਜੀ। ਹੂੰ। ਠੀਕ ਹੈ।
ਫਿਰ ਖਿਆਲ ਆਇਆ, ਜੋਗੀ ਮੁੜ ਪਹਾੜਾਂ ਨੂੰ ਪਰਤੇ, ਜੋਗੀ ਮੁੜ ਗਏ, ਹੋ ਜੋਗੀ ਮੁੜ ਪਹਾੜਾਂ ਨੂੰ ਪਰਤੇ, ਚਰਖੇ ਦੀ ਕੂਕ ਨਾ ਰਹੀ ਨੀ ਜਿੰਦੇ ਮੇਰੀਏ।
ਹੂੰ।
ਨਾ ਚਰਖੇ ਤੇ ਨਾ ਹੀ ਤਰਿੰਜਣਾ, ਨਾ ਚਰਖੇ ਤੇ ਨਾ ਹੀ ਤਰਿੰਜਣਾ, ਪੂਣੀਆਂ ਗਲੋਟੇ ਰੁੱਸ ਗਏ ਨੀ ਜਿੰਦੇ।